ਨਕਾਰਾਤਮਕ ਸੋਚ ਦੇ ਵਧਣ ਦੇ ਕਾਰਨ ਕੀ ਨੇ? ਆਖਿਰਕਾਰ ਕਿਉਂ ਲੋਕ ਇੰਨੇ ਜ਼ਿਆਦਾ ਨੈਗੇਟਿਵ ਹੋ ਰਹੇ ਨੇ ਕਿ ਉਹ ਦੂਸਰੇ ਦੀ ਗੱਲ ਨੂੰ ਸੁਣਨ ਦੇ ਲਈ ਤਿਆਰ ਨਹੀਂ, ਆਪਣੀ ਗੱਲ ਨੂੰ ਦੱਸਣ ਤੋਂ ਪਹਿਲਾਂ ਹੀ ਉਹ ਕਾਹਲ ਮਚਾ ਦਿੰਦੇ ਨੇ ਅਤੇ ਇਹ ਕਾਹਲ ਹੀ ਕਈ ਕਲੇਸ਼ਾਂ ਦਾ ਕਾਰਨ ਬਣਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਇਹ ਉਮੀਦ ਕਰਦੇ ਹਾਂ ਕਿ ਲੋਕਾਂ ਦੇ ਵਿੱਚੋਂ ਨੈਗੇਟਿਵਿਟੀ ਖਤਮ ਹੋਵੇ। ਇਹ ਨਕਾਰਾਤਮਕ ਸੋਚ ਹੀ ਹੈ ਜਿਸ ਦੇ ਚਲਦੇ ਹੋਏ ਅੱਜ ਕਿੰਨੇ ਹੀ ਜਵਾਨ ਮੁੰਡੇ ਕੁੜੀਆਂ ਸਾਡੇ ਤੋਂ ਦੂਰ ਹੋ ਗਏ। ਆਰ ਜੇ ਸਿਮਰਨ ਦੇ ਬਾਰੇ ਸੁਣਿਆ ਹੋਣਾ ਤੁਸੀਂ, ਹੁਣੇ-ਹੁਣੇ ਹੀ ਆਰ ਜੇ ਸਿਮਰਨ ਦੀ ਮ੍ਰਿਤਕ ਦੇਹ ਕਮਰੇ ਦੇ ਵਿੱਚੋਂ ਮਿਲੀ। ਮੇਰੇ ਨਾਲ ਪ੍ਰਦੀਪ ਮੌਜੂਦ ਹੈ। ਹਾਲਾਂਕਿ ਇਹ ਦੋ ਹਜ਼ਾਰ ਪੱਚੀ ਚੜ੍ਹਨ ਵਾਲਾ ਹੈ, ਗਮਗੀਨ ਮਾਹੌਲ ਤਾਂ ਅਸੀਂ ਨਹੀਂ ਕਰਨਾ ਚਾਹੁੰਦੇ ਸੀ, ਪਰ ਇੱਕ ਨਕਾਰਾਤਮਕ ਸੋਚ ਦੇ ਕਾਰਨ ਜਿਹੜਾ ਦੋ ਹਜ਼ਾਰ ਚੌਵੀ ਖਰਾਬ ਹੋਇਆ ਹੈ ਕੁਝ ਲੋਕਾਂ ਦਾ, ਅਸੀਂ ਚਾਹੁੰਦੇ ਹਾਂ ਕਿ ਦੋ ਹਜ਼ਾਰ ਪੱਚੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੁਝ ਨਾ ਹੋਵੇ। ਉਸ ਕੁੜੀ ਦੇ ਵਿੱਚ ਨੈਗੇਟਿਵਿਟੀ ਕਿਉਂ ਆਈ? ਇੱਕ ਕੁੜੀ ਜਿਹਦੇ ਲੱਖਾਂ ਦੇ ਵਿੱਚ ਫੋਲੋਅਰ ਸੀ, ਉਸ ਨੂੰ ਜੰਮੂ ਦੀ ਧੜਕਣ ਕਿਹਾ ਜਾਂਦਾ ਸੀ, ਸੋਹਣੀ ਕੁੜੀ ਸੀ ਉਹ, ਉਸ ਦੀ ਆਵਾਜ਼ ਸੁਣਨ ਨੂੰ ਲੋਕ ਤਰਸਦੇ ਸੀ, ਨਾਮ ਵੀ ਖੱਟਿਆ ਉਸਨੇ, ਉਸਦਾ ਨਾਮ ਸੀ ਸਿਮਰਨ ਸਿੰਘ, ਆਰਜੇ ਰਹਿ ਚੁੱਕੀ ਸੀ। ਉਸਦੀਆਂ ਵੀਡੀਓਜ਼ ਨੂੰ ਲੋਕ ਲਾਈਕ, ਕਮੈਂਟ ਅਤੇ ਸ਼ੇਅਰ ਕਰਦੇ ਹੁੰਦੇ ਸੀ। ਪ੍ਰਦੀਪ, ਸਿਰਫ ਆਪਣੇ ਕੋਲ ਫੋਲੋਅਰਸ ਹੋਣਾ ਜਾਂ ਆਪਾਂ ਨੂੰ ਕੋਈ ਜਾਣਦਾ ਹੈ, ਲੱਖਾਂ ਲੋਕ ਆਪਾਂ ਨੂੰ ਪਿਆਰ ਕਰਦੇ ਨੇ, ਇਹ ਜੀਣ ਲਈ ਕਾਫੀ ਨਹੀਂ ਹੈ। ਇੱਥੋਂ ਇਹ ਗੱਲ ਤਾਂ ਸਾਬਿਤ ਹੋ ਗਈ। ਜੇ ਕੋਈ ਕਹੇ ਮੈਨੂੰ ਮੇਰੇ ਲੱਖਾਂ ਫੋਲੋਅਰਸ ਨੇ ਤੇ ਮੈਨੂੰ ਸਾਰੀ ਦੁਨੀਆ ਜਾਣਦੀ ਹੈ, ਮੈਨੂੰ ਸਾਰੀ ਦੁਨੀਆ ਪਿਆਰ ਕਰਦੀ ਹੈ, ਇਹ ਵੀ ਇੱਕ ਝੂਠ ਸਾਬਿਤ ਹੋ ਗਿਆ।
ਹੂੰ
ਅਸੀਂ ਕਹੀਏ ਕਿ ਸਾਨੂੰ ਇੰਨੇ ਫੋਲੋਅਰਸ ਮਿਲ ਜਾਣ, ਇੰਨੇ ਲਾਈਕ ਮਿਲ ਜਾਣ, ਫਿਰ ਅਸੀਂ ਖੁਸ਼ ਹੋ ਜਾਵਾਂਗੇ, ਇਹ ਸਾਡੀ ਖੁਸ਼ੀ ਦਾ ਕਾਰਨ ਵੀ ਨਹੀਂ ਹੈ, ਇਹ ਵੀ ਸਾਬਿਤ ਹੋ ਗਿਆ।
ਹੂੰ
ਸੋਸ਼ਲ ਮੀਡੀਆ ਦੀ ਇਸ ਦੁਨੀਆ ਦੇ ਵਿੱਚ ਕਿੰਨੇ ਹੀ ਸੱਚ ਅਤੇ ਝੂਠ ਬੇਪਰਦਾ ਹੋ ਰਹੇ ਨੇ। ਨਕਾਰਾਤਮਕ ਸੋਚ ਦੀ ਗੱਲ ਕੀਤੀ ਜਾ ਰਹੀ ਹੈ, ਇੱਥੇ ਕੁਝ ਲੋਕ ਇੰਨੇ ਜ਼ਿਆਦਾ ਨੈਗੇਟਿਵ ਹੋ ਜਾਂਦੇ ਨੇ, ਨਕਾਰਾਤਮਕ ਸੋਚ ਦੇ ਨਾਲ ਭਰ ਜਾਂਦੇ ਨੇ ਕਿ ਉਹਨਾਂ ਨੂੰ ਆਪਣਾ ਭਰਿਆ ਹੋਇਆ ਗਲਾਸ ਨਹੀਂ ਦਿਖਦਾ, ਉਹ ਆਪਣਾ ਕੱਚਾ ਢਾਹ ਦਿੰਦੇ ਨੇ ਦੂਜੇ ਦਾ ਪੱਕਾ ਦੇਖ ਕੇ।
ਹੂੰ
ਇਸ ਪੂਰੀ ਘਟਨਾ ਤੋਂ ਬਾਅਦ ਤੁਸੀਂ ਉਹਨਾਂ ਲੋਕਾਂ ਨੂੰ ਤੇ ਆਪਣੇ ਆਪ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਦੋਂ ਆਪਾਂ ਨੂੰ ਕੋਈ ਗੱਲ ਨੈਗੇਟਿਵਿਟੀ ਘੇਰ ਲੈਂਦੀ ਹੈ ਜਾਂ ਫਿਰ ਕੋਈ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਤੇ ਅਸੀਂ ਵੀ ਉੱਥੇ ਹੀ ਆਪਣੇ ਆਪ ਨੂੰ ਰੋਕ ਲੈਂਦੇ ਹਾਂ ਕਿ ਹਾਂ ਮੈਂ ਵਾਕਈ ਇੰਨੇ ਜੋਗਾ, ਉਸ ਸੋਚ ਦੇ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ?
ਹੂੰ ਅ, ਬਿਲਕੁਲ ਸ਼ਰਨ, ਤੇ ਅ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਨੈਗੇਟਿਵਿਟੀ ਹਨਾ, ਤੇ ਆਪਾਂ ਸੋਚੀਏ ਤਾਂ ਪੋਜ਼ਿਟਿਵ ਵੀ ਥਾਟ ਹੁੰਦੇ ਆ ਤੇ ਨੈਗੇਟਿਵ ਵੀ ਥਾਟ ਹੁੰਦੇ ਆ। ਜੇ ਆਪਾਂ ਇੱਕੋ ਚੀਜ਼ ਨੂੰ ਸੋਚੀ ਜਾਵਾਂਗੇ ਤਾਂ ਉਹ ਆਪਣੇ ਤੇ ਜ਼ਿਆਦਾ ਭਾਰੂ ਪਏਗੀ। ਦੂਸਰਾ ਇਹ ਆ ਕਿ ਉਹਦੇ ਨਾਲ ਦੇ ਰਿਲੇਟਡ ਹੋਰ ਆਪਣੇ ਵਿਚਾਰ ਨੇ ਉਹ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ, ਇੱਕ ਇਮੇਜ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀ ਆ।
ਪਰ ਆਪਾਂ ਖੁਦ ਨੂੰ ਪੋਜ਼ਿਟਿਵ ਕਿਵੇਂ ਕਰਨਾ ਹੈ, ਇਹ ਵੀ ਸਾਡੇ ਤੇ ਡਿਪੈਂਡ ਆ।
ਹੂੰ।
ਹਾਲਾਂਕਿ ਆਪਾਂ ਜੇ ਸੋਚੀਏ, ਜਿਵੇਂ ਉਸ ਕੁੜੀ ਦੀ ਤੁਸੀਂ ਗੱਲ ਕੀਤੀ ਆ ਕਿ ਉਹਦੇ ਕੋਲ ਇੰਨੇ ਫੋਲੋਅਰਸ ਸੀਗੇ ਤੇ ਆਵਾਜ਼ ਸੋਹਣੀ ਸੀ, ਲੋਕ ਤਰਸਦੇ ਸੀਗੇ, ਪਰ ਉਹਨੂੰ ਇਸ ਚੀਜ਼ 'ਚ ਖੁਸ਼ ਹੋਣਾ ਚਾਹੀਦਾ ਸੀਗਾ ਕਿ ਲੋਕ ਮੇਰੇ ਨਾਲ ਇੰਨੇ ਜੁੜੇ ਹੋਏ ਨੇ।
ਹੂੰ।
ਹੋ ਸਕਦਾ ਹੈ ਕਿ ਉਹ ਆਪਣੀਆਂ ਗੱਲਾਂ ਦੇ ਵਿੱਚ ਪੋਜ਼ਿਟਿਵ ਗੱਲ ਕਰਦੀ ਹੋਵੇ, ਪਰ ਖੁਦ ਕਿੰਨੀ ਨੈਗੇਟਿਵ ਸੀਗੀ ਜਾਂ ਫਿਰ ਖੁਦ ਉਹਨੂੰ ਕਿੰਨੇ ਵਿਚਾਰ ਏਦਾਂ ਦੇ ਹੋਣੇ ਜੋ ਤੰਗ ਕਰਦੇ ਹੋਣੇ ਆ, ਜੋ ਉਸਦੀ ਜਾਨ ਦਾ ਕਾਰਨ ਬਣ ਗਏ, ਹਨਾ।
ਜੀ।
ਸੋ ਕਿਤੇ ਨਾ ਕਿਤੇ ਉਹ ਆਪਣੀਆਂ ਇਸ ਚੀਜ਼ਾਂ ਦੇ ਵਿੱਚ ਫਸਦੀ ਗਈ ਕਿ ਅੱਜ ਉਸਦੀ ਮੌਤ ਹੋ ਚੁੱਕੀ ਹੈ। ਪਰ ਸ਼ਰਨ, ਇਹ ਚੀਜ਼ਾਂ ਜ਼ਰੂਰੀ ਨਹੀਂ ਆ ਕਿ ਅਸੀਂ ਸਿਰਫ ਲੋਕ ਦਿਖਾਵਾ ਕਰਨ ਦੇ ਲਈ ਇਹ ਚੀਜ਼ਾਂ ਦੇ ਵਿੱਚ ਫਸ ਰਹੇ ਹਾਂ ਕਿ ਜਿਵੇਂ ਸੋਸ਼ਲ ਮੀਡੀਆ ਤੇ ਅਸੀਂ ਖੁਸ਼ ਰਹਿ ਰਹੇ ਹਾਂ, ਖੁਦ ਨੂੰ ਅਸੀਂ ਨਹੀਂ ਦੇਖ ਰਹੇ, ਲੋਕਾਂ ਦੇ ਵਿੱਚ ਆਪਾਂ ਪਛਾਣ ਬਣਾ ਲਈ ਹੈ, ਲੋਕ ਸਾਨੂੰ ਚੰਗਾ ਜਾਣਦੇ ਨੇ, ਲੋਕ ਸਾਡਾ ਨਾਮ ਪਹਿਚਾਣਦੇ ਨੇ, ਪਰ ਅਸੀਂ ਖੁਦ ਦੀ ਪਹਿਚਾਣ ਆਪਣੇ ਨਾਲ ਨਹੀਂ ਕਰਵਾਈ।
ਜੀ। ਹੂੰ।
ਕੀ ਇਹ ਕਾਰਨ ਹੈ ਕਿ ਅਸੀਂ ਨੈਗੇਟਿਵਿਟੀ ਵੱਲ ਜਾ ਰਹੇ ਹਾਂ? ਕਿਉਂਕਿ ਅਸੀਂ ਇਸ ਹੋੜ ਦੇ ਵਿੱਚ ਲੱਗੇ ਹੋਏ ਹਾਂ ਕਿ ਬਹੁਤ ਸਾਰਾ ਸਾਡੇ ਕੋਲ ਪੈਸਾ ਹੋਵੇ ਜਾਂ ਫਿਰ ਬਹੁਤ ਸਾਰੇ ਲੋਕ ਮੈਨੂੰ ਜਾਣਦੇ ਹੋਣ, ਕਿਉਂਕਿ ਸੋਸ਼ਲ ਮੀਡੀਆ ਜਦੋਂ ਦਾ ਆਇਆ ਤਾਂ ਹਰ ਕੋਈ ਇਹੀ ਦੇਖ ਰਿਹਾ ਕਿ ਅਹ ਮੈਨੂੰ ਮੇਰੇ ਮਤਲਬ ਕਿ ਮੇਰੀ ਫੈਨ ਫੋਲੋਇੰਗ ਜ਼ਿਆਦਾ ਹੋਵੇ। ਮੇਰੇ ਕਹਿਣ ਦਾ ਮਤਲਬ ਇਹੀ ਆ ਕਿ ਮਿਲੀਅਨਸ ਮੇਰੇ ਵੀਡੀਓਜ਼ ਤੇ ਵਿਊਜ਼ ਆਣ। ਹਾਲਾਂਕਿ ਆਪਾਂ ਕੀ ਕੁਝ ਪਾ ਰਹੇ ਹਾਂ ਸੋਸ਼ਲ ਮੀਡੀਆ ਤੇ, ਉਹ ਤੇ ਵੀ ਨਹੀਂ ਧਿਆਨ ਦਿੰਦੇ, ਸਿਰਫ ਵਿਊਜ਼ ਤੱਕ ਮਤਲਬ ਆ, ਹਨਾ।
ਹੂੰ।
ਪਰ ਸਾਨੂੰ ਇਹ ਖੁਦ ਨੂੰ ਖੁਦ ਨਾਲੋਂ ਜਿਹੜੀ ਚੀਜ਼ ਆ ਉਹ ਦੂਰ ਕਰ ਰਹੀ ਆ। ਇੰਨੀ ਨੈਗੇਟਿਵਿਟੀ ਆ ਚੁੱਕੀ ਆ ਲੋਕਾਂ ਦੇ ਵਿੱਚ ਕਿ ਇਹ ਆਪਣੇ ਆਪ ਤੋਂ ਦੂਰ ਕਰ ਰਹੀ ਆ। ਜੇ ਅਸੀਂ ਆਪਣੇ ਆਪ ਨੂੰ ਪਹਿਚਾਨ ਲਈਏ ਕਿ ਅਸੀਂ ਹੈ ਕੌਣ ਆ, ਆਪਣੇ ਆਪ ਪਹਿਲਾਂ ਕਹਿੰਦੇ ਨੇ ਕਿ ਜੇ ਤੁਸੀਂ ਜੇ ਇਨਸਾਨ ਖੁਦ ਨੂੰ ਪਿਆਰ ਕਰੇਗਾ ਤਾਂ ਹੀ ਦੂਸਰੇ ਨੂੰ ਪਿਆਰ ਕਰਨ ਦੇ ਲਾਇਕ ਹੁੰਦਾ ਹੈ ਨਾ, ਦੂਜੇ ਨੂੰ ਸਮਝਣ ਦੇ ਲਾਇਕ ਹੋਵੇ।
ਹੂੰ। ਹੂੰ।
ਸੋ ਜੇ ਆਪਾਂ ਖੁਦ ਨੂੰ ਪਿਆਰ ਕਰਨਾ ਸਿੱਖੀਏ, ਖੁਦ ਦੇ ਬਾਰੇ ਗੱਲਾਂ ਕਰੀਏ, ਖੁਦ ਨੂੰ ਅਹ ਪੋਜ਼ਿਟਿਵਿਟੀ ਦੇ ਵਿੱਚ ਲੈ ਕੇ ਆਈਏ, ਜੇ ਸਾਡੇ ਮਨ ਦੇ ਵਿੱਚ ਕਿਸੇ ਵੀ ਅਹ ਗੱਲ ਨੂੰ ਲੈ ਕੇ ਨੈਗੇਟਿਵ ਥਾਟ ਆਂਦਾ ਆ ਤਾਂ ਉਹ ਇੰਨੀ ਵੱਡੀ ਮੌਤ ਦਾ ਕਾਰਨ ਬਣ ਹੀ ਨਹੀਂ ਸਕਦਾ, ਕਿਉਂਕਿ ਮੈਨੂੰ ਇਹ ਲੱਗਦਾ।
ਹੂੰ। ਬਿਲਕੁਲ। ਹੂੰ। ਦਰਅਸਲ ਨਾ ਆਪਣੇ ਵਿੱਚ ਇੰਤਜ਼ਾਰ ਕਰਨ ਦੀ, ਵੇਟ ਕਰਨ ਦੀ ਉਹ ਜਿਹੜੀ ਪਾਵਰ ਸੀ ਨਾ, ਉਹ ਖਤਮ ਹੁੰਦੀ ਜਾ ਰਹੀ ਹੈ। ਜੋ ਕਿ ਆਪਾਂ ਨੂੰ ਕਹਿ ਪੰਜ ਮਿੰਟ ਰੁਕੋ ਮੈਂ ਆਇਆ, ਉਹ ਪੰਜ ਮਿੰਟ ਨਹੀਂ ਰੁਕ ਸਕਦੇ।
ਹੂੰ ਹੂੰ
ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਕੋਈ ਬੈਠਣ ਦੇ ਲਈ ਕਹਿ ਰਿਹਾ ਕਿ ਤੁਸੀਂ ਬੈਠੋ, ਫਲਾਣਾ ਬੰਦਾ ਆ ਰਿਹਾ ਤੁਹਾਨੂੰ ਮਿਲਣ ਦੇ ਲਈ, ਆਪਾਂ ਉਸ ਪੰਜ ਮਿੰਟ ਦੇ ਵਿੱਚ ਉਸ ਬੰਦੇ ਬਾਰੇ ਕਿੰਨਾ ਕੁਝ ਬੋਲ ਦਾਂਗੇ, ਇਹਨੂੰ ਪਤਾ ਨਹੀਂ ਮੈਂ ਕਦੋਂ ਦਾ ਬੈਠਾ ਆ, ਕਿਉਂ ਨਹੀਂ ਰਿਹਾ, ਮੈਂ ਲੇਟ ਹੋ ਰਿਹਾ, ਮੈਂ ਇੰਨੇ ਵਜੇ ਦਾ ਬੈਠਾ, ਕਿੰਨੀਆਂ ਹੀ ਗੱਲਾਂ ਬੋਲ ਦਿੰਦੇ ਹਾਂ।
ਹੂੰ
ਭਾਵੇਂ ਆਪਾਂ ਕਿਸੇ ਡਾਕਟਰ ਕੋਲ ਵੀ ਗਏ ਹੋਈਏ ਤਾਂ ਡਾਕਟਰ ਦੇ ਕੋਲ ਵੀ ਇੱਕ ਲਾਈਨ ਲੱਗੀ ਹੁੰਦੀ ਹੈ, ਆਪਣਾ ਨੰਬਰ ਦਸ ਦੀ ਜਗ੍ਹਾ ਤੇ ਜੇਕਰ ਤੀਹ ਹੁੰਦਾ, ਆਪਾਂ ਕਹਾਂਗੇ ਹਾਏ ਸਾਡੀ ਵਾਰੀ ਕਦੋਂ ਆਊਗੀ।
ਹੂੰ
ਅਸੀਂ ਵੇਟ ਕਰਨ ਨੂੰ ਤਿਆਰ ਨਹੀਂ ਹੈਗੇ।
ਹਾਂ।
ਹੁਣ ਜਦੋਂ ਅਸੀਂ ਇੰਤਜ਼ਾਰ ਨਹੀਂ ਕਰਾਂਗੇ ਤਾਂ ਅੰਦਰ ਉਥਲ-ਪੁਥਲ ਮਚੀ ਰਹਿਣੀ ਹੈ ਕਿ ਹਾਏ ਕਦੋਂ ਆਉਣਾ ਨੰਬਰ, ਕਦੋਂ ਆਉਣਾ, ਕਿੰਨੇ ਬੰਦੇ ਰਹਿ ਗਏ, ਡਾਕਟਰ ਕਿੱਥੇ ਹੈ, ਹੁਣ ਲੰਚ ਟਾਈਮ ਨਾ ਹੋ ਜਾਵੇ, ਡਾਕਟਰ ਨਾ ਚਲਾ ਜਾਵੇ।
ਹੂੰ। ਬਿਲਕੁਲ।
ਇਹ ਇੰਨੀ ਸਾਰੀ ਉਥਲ-ਪੁਥਲ ਅੰਦਰ ਹੁੰਦੀ ਹੈ ਤਾਂ ਅਸੀਂ ਇੰਤਜ਼ਾਰ ਨਹੀਂ ਕਰ ਪਾਉਂਦੇ।
ਹੂੰ।
ਇੰਤਜ਼ਾਰ ਨਹੀਂ ਕਰਦੇ ਤਾਂ ਸਾਡੇ ਇਮੋਸ਼ਨਸ ਨੇ ਜਿਹੜੇ ਉਹ ਡਗਮਗਾਉਂਦੇ, ਸਹਿਣਸ਼ੀਲਤਾ ਖਤਮ ਹੋ ਰਹੀ ਹੈ, ਅੰਦਰ ਗੁੱਸਾ ਤੇ ਕਾਹਲ ਭਰ ਰਹੀ ਹੈ।
ਹੂੰ। ਜੀ।
ਅਤੇ ਜਾਣੇ ਜਾਣੇ ਦੇ ਵਿੱਚ ਕਈ ਵਾਰੀ ਇਹ ਵੀ ਹੋ ਜਾਂਦਾ ਹੈ ਕਿ ਮੰਨ ਲਓ ਡਾਕਟਰ ਤੁਹਾਡੀ ਵਾਰੀ ਆਉਣ ਤੋਂ ਬਿਲਕੁਲ ਇੱਕ ਮਿੰਟ ਪਹਿਲਾਂ ਉੱਠ ਕੇ ਚਲਾ ਜਾਵੇ, ਤੀਹ ਨੰਬਰ ਤੁਹਾਡੇ ਅਠਾਈ ਨੰਬਰ ਤੇ ਉੱਠ ਕੇ ਚਲਾ ਗਿਆ, ਤਾਂ ਤੁਸੀਂ ਇਹੋ ਜਿਹਾ ਕੁਝ ਬੋਲੋਗੇ ਤੇ ਦੋ ਦਿਨ ਤੱਕ ਆਪਣੇ ਕਿੰਨੇ ਹੀ ਦੋਸਤਾਂ ਰਿਸ਼ਤੇਦਾਰਾਂ ਨੂੰ ਇਸ ਘਟਨਾ ਬਾਰੇ ਦੱਸੋਗੇ ਕਿ ਸਾਡੇ ਨਾਲ ਐਵੇਂ ਹੋ ਗਿਆ।
ਹੂੰ। ਹੂੰ।
ਇਹ ਨਹੀਂ ਸੋਚੋਗੇ ਕਿ ਉਸ ਬੰਦੇ ਦੀ ਮਜਬੂਰੀ ਕੀ ਸੀ, ਕਿਉਂ ਉਹ ਚਲਾ ਗਿਆ, ਕਿਉਂਕਿ ਸਾਡੇ ਵਿੱਚ ਇੰਤਜ਼ਾਰ ਕਰਨ ਦਾ ਜਿਹੜੀ ਸ਼ਕਤੀ ਸੀ ਉਹ ਘਟਦੀ ਜਾ ਰਹੀ ਹੈ।
ਹਾਂ। ਹੂੰ।
ਅੱਜ ਕੱਲ੍ਹ ਤਾਂ ਲੋਕ ਗੁਰਦੁਆਰਿਆਂ ਦੇ ਵਿੱਚ ਵੀ ਐਂ ਜਾਂਦੇ ਨੇ, ਫਟਾਫਟ ਫਟਾਫਟ ਜਾ ਕੇ ਮੋਟਰਸਾਈਕਲ ਖੜਾ ਕੀਤਾ, ਅੰਦਰ ਗਏ, ਕਈ ਪਰਿਕਰਮਾ ਵੀ ਪੂਰੀ ਨਹੀਂ ਕਰਦੇ, ਬਸ ਬਾਹਰੋਂ ਹੀ ਮੱਥਾ ਟੇਕਿਆ ਤੇ ਫਟਾਫਟ ਬਾਹਰ ਆ ਗਏ।
ਹੂੰ। ਹੂੰ।
ਇੱਕ ਨਾਮ ਕਰਨਾ ਹੁੰਦਾ ਹੈ ਕਿ ਅਸੀਂ ਅੱਜ ਗੁਰਦੁਆਰੇ ਗਏ ਸੀ, ਕੋਈ ਦਿਨ ਛੁੱਟ ਨਾ ਜਾਵੇ, ਅਸੀਂ ਇਸ ਕਰਕੇ ਕਾਹਲ ਦੇ ਵਿੱਚ ਗਏ ਸੀ।
ਹੂੰ। ਹੂੰ।
ਸਹਿਣਸ਼ੀਲਤਾ ਨਹੀਂ ਰਹੀ, ਇੰਤਜ਼ਾਰ ਕਰਨ ਦੀ ਸ਼ਕਤੀ ਘੱਟ ਗਈ ਸਾਡੇ ਵਿੱਚ। ਨਕਾਰਾਤਮਕ ਸੋਚ ਇੱਥੋਂ ਹੀ ਸ਼ੁਰੂ ਹੋ ਰਹੀ ਹੈ, ਜਦੋਂ ਅਸੀਂ ਆਪਣੇ ਅੰਦਰ ਕਾਹਲੀ ਮਚਾ ਦਿੱਤੀ।
ਹੂੰ।
ਅਸੀਂ ਖਾਣਾ ਖਾਣ ਬੈਠਦੇ ਹਾਂ, ਦਸ ਮਿੰਟ ਦਿੰਦੇ ਹਾਂ ਆਪਣੇ ਆਪ ਨੂੰ ਕਿ ਅਸੀਂ ਜੇ ਗਿਆਰਾਂ ਵਜੇ ਜਾਣਾ ਹੈ ਤਾਂ ਅਸੀਂ ਪੌਣੇ ਗਿਆਰਾਂ ਵਜੇ ਪਲੇਟ ਪਾ ਕੇ ਬੈਠਾਂਗੇ ਰੋਟੀ ਦੀ ਤੇ ਫਟਾਫਟ ਖਾਵਾਂਗੇ, ਕਹਾਂਗੇ ਅਸੀਂ ਜਾਣਾ, ਅਸੀਂ ਜਾਣਾ, ਅਸੀਂ ਜਾਣਾ।
ਹੂੰ। ਹੂੰ।
ਅਸੀਂ ਕਿਸੇ ਲਈ ਟਾਈਮ ਨਹੀਂ ਦੇ ਰਹੇ। ਜਿਵੇਂ ਕਿਹਾ ਕਿ ਜਦੋਂ ਤੱਕ ਅਸੀਂ ਆਪਣੇ ਆਪ ਨਾਲ ਨਹੀਂ ਬੈਠਾਂਗੇ, ਵਿਚਰਾਂਗੇ, ਸਮਝਾਂਗੇ, ਉਦੋਂ ਤੱਕ ਅਸੀਂ ਨਕਾਰਾਤਮਕ ਸੋਚ ਤੋਂ ਪਰੇ ਨਹੀਂ ਹੋ ਸਕਦੇ।
ਹੂੰ।
ਹੁਣ ਜੇ ਆਪਾਂ ਸਵੇਰੇ ਉੱਠੀਏ, ਥੋੜ੍ਹਾ ਦੇਖੀਏ ਕਿ ਹਾਂ ਅੱਜ ਮੈਂ ਇਹ ਕੁਝ ਕਰਨਾ ਹੈ, ਚਲੋ ਇਹ ਵੀ ਠੀਕ ਹੈ, ਇਹ ਵੀ ਕਰਨਾ ਸੀ, ਇਹ ਵੀ ਜ਼ਰੂਰੀ ਹੈ।
ਹੂੰ।
ਪਰ ਆਪਾਂ ਕੀ ਕਰਦੇ ਹਾਂ, ਉੱਠ ਜੀ ਇਹ ਵੀ ਕਰ ਲਈ, ਉਹ ਵੀ ਕਰ ਲਈ, ਉਹ ਨਾ ਰਹਿ ਜੇ, ਉਹ ਨਾ ਰਹਿ ਜੇ, ਆਪਣਾ ਇਸ ਤਰੀਕੇ ਨਾਲ ਦਿਨ ਸ਼ੁਰੂ ਹੁੰਦਾ। ਇਹੋ ਜਿਹਾ ਦਿਨ ਸ਼ੁਰੂ ਹੋਣ ਤੋਂ ਬਾਅਦ ਸਾਰਾ ਦਿਨ ਸਾਡੇ ਦਿਮਾਗ ਦੇ ਵਿੱਚ ਨਕਾਰਾਤਮਕ ਚੀਜ਼ਾਂ ਭਰਦੀਆਂ ਨੇ, ਕਿਉਂਕਿ ਬਹੁਤ ਕੁਝ ਛੁੱਟ ਜਾਂਦਾ ਹੈ ਪਿੱਛੇ।
ਹੂੰ। ਜੀ।
ਇਹਦੇ ਵਿੱਚ ਜੇਕਰ ਕੋਈ ਨਵਾਂ ਕੰਮ ਆ ਜਾਵੇ, ਜੇਕਰ ਕੋਈ ਮਹਿਮਾਨ ਹੀ ਆ ਜਾਵੇ, ਤਾਂ ਆਪਾਂ ਇਹ ਕਹਿੰਦੇ ਹਾਂ ਕਿ ਲੈ ਦੱਸ ਹੁਣ ਸਾਡੇ ਬਾਕੀ ਕੰਮ ਕਿਵੇਂ ਹੋਣਗੇ।
ਜੀ।
ਮਾਹੌਲ ਅਸੀਂ ਖੁਦ ਬਣਾਇਆ ਹੋਇਆ ਹੈ। ਨਕਾਰਾਤਮਕਤਾ ਕਾਰਨ ਇਹ ਹੈ ਕਿ ਸਾਨੂੰ ਇਮੋਸ਼ਨਸ ਨੂੰ ਕੰਟਰੋਲ ਨਹੀਂ ਕਰਨਾ ਆ ਰਿਹਾ, ਇਸੇ ਕਰਕੇ ਗੁੱਸਾ ਵੱਧ ਰਿਹਾ ਹੈ।
ਹੂੰ। ਹੂੰ।
ਲੋਕ ਇੱਕ ਦੂਸਰੇ ਦੇ ਨਾਲ ਚਿੜਚਿੜਾਪਨ ਰੱਖ ਰਹੇ ਨੇ, ਇੱਕ ਦੂਸਰੇ ਤੇ ਗੁੱਸਾ ਹੋ ਰਹੇ ਨੇ ਕਿ ਤੈਨੂੰ ਪਤਾ ਨਹੀਂ ਇਹ ਹੁਣ ਐਵੇਂ ਕਰਨਾ ਸੀ, ਇਹ ਹੁਣ ਇੰਜ ਕਰਨਾ ਸੀ। ਤਾਂ ਨਕਾਰਾਤਮਕ ਸੋਚ ਉੱਥੋਂ ਵੀ ਵੱਧ ਰਹੀ ਹੈ। ਬਾਅਦ ਦੇ ਵਿੱਚ ਖੁਦ ਤੇ ਭਾਵੇਂ ਉਹ ਗਿਲਾਨੀ ਕਰਦੇ ਹੋਣ, ਖੁਦ ਨੂੰ ਲੈ ਕੇ ਉਹ ਇਹ ਕਹਿੰਦੇ ਹੋਣ ਕਿ ਯਾਰ ਮੈਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ, ਪਰ ਉਸ ਸਮੇਂ ਤੁਸੀਂ ਕਰ ਚੁੱਕੇ ਹੋ।
ਹੂੰ।
ਤੁਹਾਡੇ ਅੰਦਰ ਵੀ ਹੀਣਤਾ ਦੀ ਭਾਵਨਾ ਆਈ ਤੇ ਦੂਸਰੇ ਅੰਦਰ ਵੀ ਹੀਣਤਾ ਦੀ ਭਾਵਨਾ ਆਈ ਕਿ ਇਸਨੇ ਇੰਜ ਕਰ ਦਿੱਤਾ। ਇਸ ਦੇ ਲਈ ਜ਼ਰੂਰੀ ਹੈ ਕਿ ਅਸੀਂ ਥੋੜ੍ਹਾ ਜਿਹਾ ਸਕਾਰਾਤਮਕ ਹੋਈਏ, ਚੀਜ਼ਾਂ ਨੂੰ ਹੌਲੀ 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 ਕਰਕੇ ਕਰਦੇ ਚੱਲੀਏ, ਕਾਹਲ ਨਾ ਮਚਾਈਏ, ਕਿਉਂਕਿ ਇਹ ਕਾਹਲ ਸਾਡੇ ਗੁੱਸੇ ਦਾ ਕਾਰਨ ਬਣਦੀ ਹੈ।
ਹੂੰ।
ਪਰ ਜੇਕਰ ਆਪਾਂ ਇਸ ਨੂੰ ਇੱਕ ਪੂਰੀ ਜ਼ਿੰਦਗੀ ਦੀ ਸੀਰੀਜ਼ ਦੇ ਤੌਰ ਤੇ ਦੇਖੀਏ ਤਾਂ ਤਾਂ ਸਾਨੂੰ ਮਾਹੌਲ ਦੇ ਨਾਲ ਬਦਲਣਾ ਚਾਹੀਦਾ ਹੈ। ਜਦੋਂ ਆਪਾਂ ਛੋਟੇ ਹਾਂ, ਸਕੂਲ ਦੇ ਵਿੱਚ ਜਾ ਰਹੇ ਹਾਂ, ਸਾਨੂੰ ਘਰ ਦੇ ਵਿੱਚ ਹੋਰ ਤਰ੍ਹਾਂ ਦਾ ਮਾਹੌਲ ਮਿਲਦਾ ਹੈ, ਆਪਣੀ ਮਰਜ਼ੀ ਦੇ ਨਾਲ ਸਭ ਕੁਝ ਕਰਦੇ ਨੇ ਬੱਚੇ, ਖਾਣਾ ਪੀਣਾ, ਉੱਠਣਾ, ਮਾਂ ਪਿਓ ਦੀ ਗੋਦੀ ਦੇ ਵਿੱਚ ਜਾ ਕੇ ਬਹਿ ਜਾਣਾ, ਸੋ ਜਾਣਾ, ਗਲ ਲਾ ਕੇ ਪਿਆਰ ਲੈਣਾ।
ਹੂੰ।
ਪਰ ਜਿਵੇਂ ਹੀ ਉਹ ਸਕੂਲ ਦੇ ਵਿੱਚ ਜਾਂਦੇ ਨੇ, ਸਾਰੀਆਂ ਚੀਜ਼ਾਂ ਬਦਲ ਜਾਂਦੀਆਂ ਨੇ।
ਹੂੰ।
ਮੈਡਮ ਨੇ ਸਿਟ ਸਟੈਂਡ ਕਰਵਾਉਣਾ ਤਾਂ ਸਿਟ ਸਟੈਂਡ ਹੀ ਕਰਨਾ ਹੈ, ਤੁਸੀਂ ਚੇਅਰ ਤੇ ਸਿੱਧੇ ਬੈਠਣਾ, ਸਿੱਧੇ ਹੀ ਬੈਠਣਾ, ਤੁਹਾਨੂੰ ਨੀਂਦ ਆ ਰਹੀ ਹੈ ਤਾਂ ਤੁਸੀਂ ਬੈਠੇ ਹੀ ਰਹੋਗੇ। ਮਾਂ ਵਾਲਾ ਪਿਆਰ ਇੱਕ ਅਧਿਆਪਕ ਨਹੀਂ ਦੇ ਸਕਦਾ, ਤੁਹਾਨੂੰ ਉੱਥੇ ਆਪਣੇ ਆਪ ਨੂੰ ਬਦਲਣਾ ਪਏਗਾ।
ਹੂੰ।
ਦੂਸਰਾ ਪੜਾਅ ਆਉਂਦਾ ਹੈ ਜਵਾਨੀ ਦਾ ਅਤੇ ਉਸ ਤੋਂ ਬਾਅਦ ਵਿਆਹ ਦਾ। ਵਿਆਹ ਤੋਂ ਬਾਅਦ ਕੁੜੀਆਂ ਨੂੰ ਵੀ ਸਹੁਰੇ ਘਰਾਂ ਦੇ ਵਿੱਚੋਂ ਮਾਹੌਲ ਨਹੀਂ ਮਿਲਦਾ ਜੋ ਪੇਕੇ ਘਰ ਦੇ ਵਿੱਚ ਹੁੰਦਾ, ਨਾ ਹੀ ਮੁੰਡਿਆਂ ਦੇ ਲਈ ਇੰਨਾ ਆਸਾਨ ਹੁੰਦਾ ਹੈ ਕਿ ਉਹ ਉਸ ਤਰੀਕੇ ਦੇ ਨਾਲ ਆਪਣੇ ਹੀ ਘਰ ਦੇ ਵਿੱਚ ਰਹਿ ਸਕਣ, ਕਿਉਂਕਿ ਉਸਦੇ ਮਾਪਿਓ ਕੁਝ ਹੋਰ ਕਹਿ ਰਹੇ ਹੁੰਦੇ ਨੇ, ਪਤਨੀ ਕੁਝ ਹੋਰ ਕਹਿ ਰਹੀ ਹੁੰਦੀ ਹੈ। ਤਾਂ ਉੱਥੇ ਵੀ ਹਾਲਾਤਾਂ ਦੇ ਨਾਲ ਸਮਝੌਤਾ ਕਰਕੇ ਖੁਦ ਦੇ ਵਿੱਚ ਬਦਲਾਵ ਲਿਆ ਕੇ ਚੱਲਣਾ ਪਵੇਗਾ।
ਹੂੰ।
ਤੀਸਰਾ ਆਪਣੀ ਸਟੇਜ ਆ ਗਈ ਬੁਢਾਪੇ ਦੀ। ਹੁਣ ਜਦੋਂ ਆਪਾਂ ਬੁਢਾਪੇ ਵਾਲੀ ਸਟੇਜ ਦੇ ਵਿੱਚ ਆ ਗਏ ਤਾਂ ਯਕੀਨਨ ਸਾਡੇ ਧੀਆਂ ਪੁੱਤ ਵਿਆਹੇ ਜਾਣੇ ਨੇ। ਫਿਰ ਆਪਾਂ ਉਮੀਦ ਕਰਦੇ ਹਾਂ ਕਿ ਸਾਡੇ ਲਈ ਇਹ ਸਾਰਾ ਕੁਝ ਕਰਨ। ਨਹੀਂ, ਉੱਥੇ ਵੀ ਆਪਾਂ ਨੂੰ ਥੋੜ੍ਹਾ ਜਿਹਾ ਬਦਲਾਵ ਰੱਖਣਾ ਪੈਣਾ ਆਪਣੇ ਆਪ ਤੇ, ਤਾਂ ਕਿ ਅਸੀਂ ਕਾਹਲ ਨਾ ਮਚਾਈਏ, ਨੈਗੇਟਿਵ ਨਾ ਹੋਈਏ। ਅਸੀਂ ਇਹ ਸੋਚੀਏ ਕਿ ਉਹਨਾਂ ਦੀ ਆਪਣੀ ਜ਼ਿੰਦਗੀ, ਉਹਨਾਂ ਨੂੰ ਜੀਣ ਦੇਵੋ, ਸਾਡੀ ਆਪਣੀ ਜ਼ਿੰਦਗੀ ਹੈ ਤੇ ਆਪਾਂ ਵੀ ਚੰਗੀ ਤਰ੍ਹਾਂ ਜੀਏ, ਸ਼ੁਭ ਇੱਛਾਵਾਂ ਦੇਵੋ, ਉਹਨਾਂ ਨੂੰ ਪ੍ਰਫੁੱਲਿਤ ਕਰੋ ਕਿ ਤੁਸੀਂ ਜ਼ਿੰਦਗੀ ਨੂੰ ਮਾਣੋ, ਕਿਸੇ ਵੀ ਚੀਜ਼ ਨੂੰ ਲੈ ਕੇ ਤੁਸੀਂ ਦੁਖੀ ਨਾ ਹੋਵੋ, ਨਕਾਰਾਤਮਕ ਨਾ ਹੋਵੋ।
ਹੂੰ। ਹੂੰ।
ਪਰ ਇਹ ਸਾਰੀਆਂ ਸਟੇਜਾਂ ਦੇ ਵਿਚਾਲੇ, ਬਚਪਨ ਹੋਵੇ ਜਾਂ ਫਿਰ ਆਪਣੀ ਏਜ ਜਿੱਥੇ ਆਪਾਂ ਹੁਣ ਬੈਠੇ ਹਾਂ, ਆਪਾਂ ਕਿੰਨੀ ਕਾਹਲੀ ਦੇ ਵਿੱਚ ਕੰਮ ਕਰਦੇ ਹਾਂ, ਆਪਣੇ ਵਿੱਚ ਕਿੰਨੀ ਨੈਗੇਟਿਵਿਟੀ ਆ ਜਾਂਦੀ ਹੈ ਜਦੋਂ ਕੋਈ ਆਪਾਂ ਨੂੰ ਮਾੜਾ ਜਿਹਾ ਇਹ ਕਹਿ ਦੇ ਵੀ ਤੇਰਾ ਇਹ ਕੰਮ ਤਾਂ ਸਹੀ ਨਹੀਂ ਹੈਗਾ।
ਹੂੰ।
ਜੇ ਕੋਈ ਆਪਣੀ ਜਿਹੜੀ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ, ਜੇ ਇਸੇ ਨੂੰ ਲੈ ਕੇ ਕੋਈ ਕਮੈਂਟ ਵੀ ਕਰ ਦੇਗਾ ਨਾ ਕਿ ਤੁਸੀਂ ਇਹ ਗੱਲ ਤਾਂ ਨਹੀਂ ਜੀ ਚੰਗੀ ਬੋਲ ਰਹੇ, ਇਹ ਗੱਲ ਤਾਂ ਜੀ ਤੁਹਾਡੀ ਗਲਤ ਹੈ।
ਹੂੰ।
ਹਾਲਾਂਕਿ ਆਪਾਂ ਹੁਣ ਕਮੈਂਟਸ ਨਹੀਂ ਪੜ੍ਹਦੇ ਔਰ ਨਾ ਹੀ ਆਪਾਂ ਨੂੰ ਇੰਨਾ ਹੁੰਦਾ ਹੈ ਕਿ ਇਸ ਫਲਾਣੇ ਬੰਦੇ ਨੇ ਐਵੇਂ ਕਿਉਂ ਲਿਖਿਆ, ਕਿਉਂਕਿ ਕਮੈਂਟ ਕਰਨ ਵਾਲੇ ਦੇ ਪਿੱਛੇ ਕਿਹਦਾ ਚਿਹਰਾ, ਉਹਦਾ ਖੁਦ ਦਾ ਕਿਰਦਾਰ ਕਿਹੋ ਜਿਹਾ ਤੇ ਕਿਉਂ ਉਹ ਇੰਜ ਲਿਖ ਰਿਹਾ।
ਹੂੰ। ਹੂੰ।
ਬਹੁਤ ਸਾਰੀਆਂ ਚੀਜ਼ਾਂ ਨੇ, ਇਸ ਕਰਕੇ ਕਮੈਂਟਸ ਨਾਲ ਤਾਂ ਭਾਵੇਂ ਫਰਕ ਨਹੀਂ ਪੈਂਦਾ, ਪਰ ਇੱਕ ਉਦਾਹਰਨ ਦੇ ਤੌਰ ਤੇ ਜੇਕਰ ਆਪਾਂ ਕਿਤੇ ਕੰਮ ਕਰ ਰਹੇ ਹਾਂ ਤੇ ਆਪਾਂ ਨੂੰ ਕੋਈ ਨੈਗੇਟਿਵ ਗੱਲ ਕਹਿ ਦੇਵੇ ਜਿਹੜਾ ਸਾਡੇ ਤੋਂ ਉੱਪਰ ਸਾਡਾ ਬੌਸ ਬੈਠਾ ਹੈ, ਆਪਣੇ ਵਿੱਚ ਵੀ ਨਕਾਰਾਤਮਕ ਚੀਜ਼ ਆ ਜਾਂਦੀ ਹੈ। ਤਿੰਨ ਚਾਰ ਦਿਨ ਆਪਾਂ ਉਸ ਗੱਲ ਨੂੰ ਭੁੱਲਦੇ ਨਹੀਂ ਅਤੇ ਉਸ ਕੰਮ ਨੂੰ ਆਪਾਂ ਉਸੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਵੇਂ ਕਿਹਾ ਗਿਆ ਹੁੰਦਾ, ਭਾਵੇਂ ਉਹ ਸਹੀ ਹੋਵੇ ਭਾਵੇਂ ਗਲਤ ਹੋਵੇ, ਤਾਂ ਕਿ ਸਾਨੂੰ ਦੁਬਾਰਾ ਨਾ ਸੁਣਨਾ ਪਵੇ।
ਬਿਲਕੁਲ। ਹੂੰ। ਹੂੰ।
ਤੇ ਨਕਾਰਾਤਮਕ ਚੀਜ਼ ਐਵੇਂ ਵੱਧਦੀ ਜਾਂਦੀ ਹੈ, ਪਰ ਸਾਨੂੰ ਆਪਣੀ ਪੋਜ਼ੀਟਿਵ ਸੋਚ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਚਾਹੀਦਾ ਹੈ। ਇਹ ਕਿਹਾ ਜਾਂਦਾ ਹੈ ਕਿ ਜਿਹੜੀ ਚੀਜ਼ ਤੁਹਾਡੀ ਹੈ ਉਹ ਤੁਹਾਨੂੰ ਮਿਲ ਹੀ ਜਾਣੀ ਹੈ, ਅੱਜ ਨਹੀਂ ਮਿਲ ਜਾਣੀ ਹੈ।
ਹੂੰ। ਹੂੰ।
ਬਸ ਇਹ ਸੋਚ ਕੇ ਜਿਓ, ਜੋ ਚੀਜ਼ ਮਿਲ ਗਈ ਉਹ ਤੁਹਾਡੀ ਹੈ, ਜੋ ਨਹੀਂ ਮਿਲੀ ਉਹ ਤੁਹਾਡੀ ਹੈ ਹੀ ਨਹੀਂ ਸੀ। ਜ਼ਿੰਦਗੀ ਦੇ ਵਿੱਚ ਪਰਮਾਨੈਂਟ ਤਾਂ ਕੁਛ ਹੈ ਨਹੀਂ, ਇਹ ਜ਼ਿੰਦਗੀ ਵੀ ਪਰਮਾਨੈਂਟ ਨਹੀਂ ਹੈਗੀ, ਤਾਂ ਬਾਕੀ ਸਾਰੀ ਚੀਜ਼ਾਂ ਦੇ ਨਾਲ ਨਾਲ ਇਹ ਵੀ ਚਲੀ ਜਾਣੀ ਹੈ। ਤਾਂ ਇੰਨਾ ਸੋਚ ਕੇ, ਇੰਨਾ ਗੰਭੀਰ ਹੋ ਕੇ, ਇੰਨਾ ਇਹਦੇ ਨਾਲ ਚਿਪਕ ਕੇ ਨਹੀਂ ਮੈਨੂੰ ਲੱਗਦਾ ਜੀਣਾ ਚਾਹੀਦਾ ਕਿ ਬਸ ਇਹ ਹੋਏਗਾ ਮੈਂ ਤਾਂ ਹੀ ਜੀਣਾ, ਇਹ ਚੀਜ਼ ਮਿਲੇਗੀ ਮੈਂ ਤਾਂ ਹੀ ਜੀਣਾ, ਏਦਾਂ ਨਹੀਂ ਹੋਣਾ ਚਾਹੀਦਾ ਮੈਨੂੰ ਲੱਗਦਾ।
ਹੂੰ।
ਬਿਲਕੁਲ ਸ਼ਰਨ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਇੱਕ ਇਨਸਾਨ ਦਾ ਹਨਾ ਤੁਸੀਂ ਪੂਰਾ ਜੀਵਨ ਦੱਸਤਾ।
ਹੂੰ।
ਤੇ ਹਾਲਾਂਕਿ ਬਦਲਾਅ ਹੈ ਜਿਹੜਾ ਕੁਦਰਤ ਦਾ ਨਿਯਮ ਆ, ਜੇ ਆਪਾਂ ਕੁਦਰਤ ਦੇ ਵਿੱਚ ਵੀ ਦੇਖੀਏ ਤਾਂ ਉੱਥੇ ਬਦਲਾਅ ਏ, ਕਦੇ ਹਨੇਰੀ ਆ, ਕਦੇ ਝੱਖੜ ਆ, ਕਦੇ ਹਲਕਾ ਮੀਂਹ ਆ, ਕਦੇ ਭਾਰੀ ਬਾਰਿਸ਼ ਆ, ਹਨਾ।
ਬਿਲਕੁਲ।
ਸੋ ਇਸੇ ਤਰੀਕੇ ਨਾਲ ਸਾਡੀ ਜ਼ਿੰਦਗੀ ਆ, ਕਦੇ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਆ, ਕਦੇ ਗਮੀ ਦੇ ਵਿੱਚ ਆ, ਤੇ ਕਦੇ ਖੁਦ ਨੂੰ ਪੋਜ਼ਿਟਿਵ ਰੱਖਣ ਦੀ ਕੋਸ਼ਿਸ਼ ਕਰਦੇ ਆ, ਕਦੇ ਐਨੇ ਜਿਹੜੇ ਸਾਡੇ ਨੈਗੇਟਿਵ ਵਿਚਾਰ ਨੇ ਜੋ ਕਿਸੇ ਗੱਲ ਨੂੰ ਲੈ ਕੇ ਸਾਡੇ ਤੇ ਭਾਰੂ ਪੈ ਜਾਂਦੇ ਨੇ, ਪਰ ਜੇ ਅਸੀਂ ਇਹਨਾਂ ਨੈਗੇਟਿਵ ਵਿਚਾਰਾਂ ਨੂੰ ਲੈ ਕੇ ਖੁਦ ਨੂੰ ਹੀ ਕੋਸੀ ਜਾਈਏ ਜਾਂ ਫਿਰ ਦੂਸਰੇ ਨੂੰ ਹੀ ਬੋਲੀ ਜਾਈਏ ਕਿ ਉਹਨੇ ਮੈਨੂੰ ਏਦਾਂ ਦਾ ਕਿਉਂ ਕਹਿਤਾ, ਤਾਂ ਓਬਵੀਅਸ ਹੀ ਹੈ ਕਿ ਸਾਡਾ ਦਿਨ ਖਰਾਬ ਜਾਏਗਾ। ਅਸੀਂ ਤਿੰਨ ਚਾਰ ਦਿਨ ਉਸ ਦੇ ਵਿੱਚ ਅਪਸੈਟ ਰਹਾਂਗੇ ਕਿਉਂਕਿ ਉਹ ਛੇਤੀ ਤਾਂ ਜਾਣੇ ਨਹੀਂ ਵਿਚਾਰ।
ਹੂੰ।
ਪਰ ਜੇ ਅਸੀਂ ਇਸ ਚੀਜ਼ ਤੋਂ ਹਟ ਕੇ ਥੋੜਾ ਜਿਹਾ ਰੁਕ ਜਾਈਏ ਉੱਥੇ ਕਿ ਇਹਨੇ ਮੈਨੂੰ ਕਿਹਾ ਕਿਉਂ, ਇਹਦਾ ਕਾਰਨ ਇਹ ਹੋ ਸਕਦਾ ਸੀ, ਉਹਨੂੰ ਥੋੜਾ ਜਿਹਾ ਚੇਂਜ ਕਰਕੇ ਸੋਚ ਲਈਏ, ਤਾਂ ਮੈਨੂੰ ਲੱਗਦਾ ਹੈ ਕਿ ਸਾਡਾ ਸਿਰਫ ਥੋੜਾ ਹੀ ਟਾਈਮ ਖਰਾਬ ਹੋ ਸਕਦਾ ਉਸੇ ਉਸ ਵਿਚਾਰਾਂ ਨੂੰ ਸੋਚਣ ਦੇ ਵਿੱਚ, ਪੂਰਾ ਦਿਨ ਖਰਾਬ ਨਾ ਹੋਵੇ, ਹਨਾ, ਜਾਂ ਫਿਰ ਸਾਡੇ ਤਿੰਨ ਚਾਰ ਦਿਨ ਖਰਾਬ ਨਾ ਹੋਣ।
ਹੂੰ। ਹੂੰ।
ਤਾਂ ਮੈਨੂੰ ਲੱਗਦਾ ਕਿ ਠਹਿਰਾਵ ਜ਼ਰੂਰੀ ਆ, ਕਿਉਂਕਿ ਅਸੀਂ ਇੱਕਦਮ ਕਿਸੇ ਤੇ ਰਿਐਕਟ ਨਾ ਕਰੀਏ। ਜੇ ਮੰਨ ਲਓ ਕਿ ਸਾਨੂੰ ਅਹ ਸਾਡੇ ਕੰਮ ਦੇ ਵਿੱਚ ਸਾਡੇ ਬੌਸ ਨੇ ਸਾਨੂੰ ਕੁਛ ਕਹਿਤਾ, ਤਾਂ ਹੋ ਸਕਦਾ ਕਿ ਉਹਨੇ ਆਪਣੀ ਮਾਨਸਿਕਤਾ ਦੇ ਅਨੁਸਾਰ ਸਾਨੂੰ ਬੋਲਤਾ, ਜਾਂ ਫਿਰ ਉਸ ਕੰਮ ਦੇ ਰਿਲੇਟਡ ਸਾਨੂੰ ਕੁਛ ਕਹਿਤਾ, ਚੰਗਾ ਮਾੜਾ ਜੋ ਵੀ ਉਹਨੂੰ ਕੰਮ ਲੱਗਿਆ ਉਹਨੇ ਬੋਲਤਾ, ਪਰ ਅਸੀਂ ਉਹਨੂੰ ਨੈਗੇਟਿਵ ਨਾ ਲੈ ਕੇ ਨਾ ਪੋਜ਼ਿਟਿਵ ਥੋੜਾ ਸੋਚਣ ਦੀ ਕੋਸ਼ਿਸ਼ ਕਰੀਏ, ਜਾਂ ਸੋਚੀਏ ਕਿ ਇਸ ਦਾ ਹੱਲ ਕੀ ਨਿਕਲ ਸਕਦਾ, ਜਾਂ ਇਹ ਸੋਚੀਏ ਕਿ ਇਹਨੂੰ ਆਪਾਂ ਆਪਣੇ ਤੇ ਭਾਰੂ ਨਹੀਂ ਪੈਣ ਦੇਣਾ, ਮੈਂ ਇਸ ਤੋਂ ਬੈਟਰ ਕਰਨਾ, ਹਨਾ।
ਹੂੰ। ਹੂੰ।
ਉਹ ਚੀਜ਼ ਨੂੰ ਸੋਚ ਕੇ ਥੋੜਾ ਜਿਹਾ ਰੁਕ ਜਾਣਾ ਚਾਹੀਦਾ ਆ, ਕਿਉਂਕਿ ਆਪਾਂ ਇੱਕ ਮਿੰਟ ਲਾਉਂਦੇ ਆ ਦੂਸਰੇ ਨੂੰ ਗਾਲਾਂ ਕੱਢ ਦਿੰਦੇ ਆ, ਚੰਗਾ ਮਾੜਾ ਬੋਲ ਦਿੰਦੇ ਆ, ਦੂਸਰੇ ਦਾ ਤਾਂ ਦਿਨ ਖਰਾਬ ਜਾਣਾ ਹੀ ਹੈ ਤਾਂ ਆਪਣਾ ਵੀ ਜਿਹੜਾ ਦਿਨ ਆ ਉਹ ਖਰਾਬ ਜਾਂਦਾ ਆ।
ਹੂੰ।
ਸੋ ਠਹਿਰਾਵ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ। ਨਵੇਂ ਸਾਲ ਦੇ ਆਉਣ ਤੋਂ ਪਹਿਲਾਂ ਇੱਕ ਦੋ ਦਿਨ ਹੀ ਬਾਕੀ ਨੇ, ਤਾਂ ਨਵੇਂ ਸਾਲ ਦੇ ਆਉਣ ਤੇ ਅਸੀਂ ਇਹੀ ਕਹਿ ਸਕਦੇ ਹਾਂ ਕਿ ਸਾਨੂੰ ਇੱਕ ਦੂਸਰੇ ਦੀਆਂ ਲੱਤਾਂ ਵੀ ਨਹੀਂ ਖਿੱਚਣੀਆਂ ਚਾਹੀਦੀਆਂ, ਸਗੋਂ ਇੱਕ ਦੂਸਰੇ ਨੂੰ ਤੁਸੀਂ ਹੌਸਲਾ ਦੇਵੋ, ਹਿੰਮਤ ਦੇਵੋ ਕਿ ਤੂੰ ਤਾਂ ਬਹੁਤ ਵਧੀਆ ਕਰ ਰਿਹਾ।
ਹੂੰ।
ਹਾਂ, ਕੁਝ ਚੀਜ਼ਾਂ ਜ਼ਰੂਰ ਨੇ ਜੋ ਤੂੰ ਬਦਲ ਸਕਦਾ। ਇਹ ਨਹੀਂ ਕਹਿਣਾ ਚਾਹੀਦਾ ਜੇ ਤੂੰ ਬਦਲੇਗਾ ਤਾਂ ਹੀ ਤੂੰ ਕਾਮਯਾਬ ਹੋਏਗਾ।
ਹੂੰ। ਹੂੰ।
ਨਕਾਰਾਤਮਕ ਸੋਚ ਦੀ ਇੱਥੇ ਗੱਲ ਕਰ ਰਹੇ ਸੀ ਤਾਂ ਮੈਨੂੰ ਇੱਕ ਇਹ ਵੀ ਖਿਆਲ ਆਉਂਦਾ ਕਿ ਕੁਝ ਮਾਂ-ਪਿਓ ਹੀ ਆਪਣੇ ਬੱਚਿਆਂ ਦੇ ਵਿੱਚ ਨਾ ਨੈਗੇਟਿਵਿਟੀ ਭਰ ਦਿੰਦੇ ਨੇ। ਜਦੋਂ ਵੀ ਬੱਚੇ ਤੋਂ ਕੁਛ ਥੋੜਾ ਜਿਹਾ ਗਲਤ ਕੰਮ ਹੋ ਜੇ ਨਾ, ਮਾਂ-ਪਿਓ ਖਾਸ ਕਰਕੇ ਪਿਓ ਸਖਤ ਸੁਭਾਅ ਦੇ ਹੁੰਦੇ ਨੇ, ਉਹ ਅਕਸਰ ਬੋਲ ਦਿੰਦੇ ਨੇ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਕਿਸੇ ਜੋਗਾ ਨਹੀਂ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਕੁਛ ਕਰਨਾ ਨਹੀਂ ਹੈਗਾ।
ਹੂੰ। ਹੂੰ।
ਇੰਨੀ ਜ਼ਿਆਦਾ ਨੈਗੇਟਿਵਿਟੀ ਕਿ ਬੰਦੇ ਦੇ ਕਰਨ ਤੋਂ ਪਹਿਲਾਂ ਹੀ, ਜਾਂ ਫਿਰ ਮੰਨ ਲਓ ਕਿ ਉਹਨੇ ਕੁਛ ਕੀਤਾ ਤੇ ਉਹ ਗਲਤ ਹੋ ਗਿਆ, ਇੰਨੀ ਜ਼ਿਆਦਾ ਨੈਗੇਟਿਵਿਟੀ ਭਰ ਦਿੰਦੇ ਨੇ ਕਿ ਉਹ ਸਾਰੀ ਉਮਰ ਬੱਚਾ ਨਾਲ ਲੈ ਕੇ ਚੱਲਦਾ ਹੈ ਕਿ ਮੈਨੂੰ ਐਵੇਂ ਕਿਹਾ ਜਾਂਦਾ ਘਰ ਦੇ ਵਿੱਚ ਕਿ ਮੈਂ ਜਿਹੜਾ ਵੀ ਕੰਮ ਕਰਦਾ ਉਹ ਗਲਤ ਹੀ ਹੋ ਜਾਂਦਾ, ਗਲਤ ਹੀ ਹੋਣਾ, ਮੈਂ ਕਰਨਾ ਹੀ ਨਹੀਂ।
ਹੂੰ। ਹੂੰ। ਹੂੰ।
ਤਾਂ ਬੱਚਿਆਂ ਦੇ ਵਿੱਚ ਇੰਝ ਵੀ ਨੈਗੇਟਿਵਿਟੀ ਆਉਂਦੀ ਹੈ।
ਜ਼ਰੂਰਤ ਹੈ ਕਿ ਮਾਂ-ਪਿਓ ਵੀ ਆਪਣੇ ਬੱਚਿਆਂ ਨੂੰ ਸਕਾਰਾਤਮਕ ਜੀਵਨ ਜੀਣ ਦੀ ਇੱਕ ਕਲਾ ਸਿਖਾਉਣ, ਦੱਸਣ ਉਹਨਾਂ ਨੂੰ ਕਿ ਕੋਈ ਗੱਲ ਨਹੀਂ ਬੇਟਾ, ਇੱਕ ਕੰਮ ਗਲਤ ਹੋਇਆ ਤੂੰ ਦੂਸਰਾ ਕਰ, ਜਿਹੜੇ ਕੰਮ ਦੇ ਵਿੱਚ ਤੂੰ ਪਰਫੈਕਟ ਹੈ, ਜਿਹੜਾ ਕੰਮ ਲੱਗਦਾ ਤੂੰ ਕਰ ਸਕਦਾ, ਤੂੰ ਉਹ ਕੰਮ ਕਰ ਅਤੇ ਅੱਗੇ ਵੱਧ, ਅਸੀਂ ਸਦਾ ਤੇਰੇ ਨਾਲ ਖੜੇ ਹਾਂ।
ਹੂੰ।
ਬਸ ਇਹ ਥੋੜੇ ਜਿਹੇ ਬੋਲ ਨੇ ਜਿਹੜੇ ਤੁਹਾਡੇ ਅੰਦਰ ਇੱਕ ਸ਼ਕਤੀ ਭਰ ਦਿੰਦੇ ਨੇ ਕਿ ਹਾਂ, ਮੈਂ ਜ਼ਿੰਦਗੀ ਨੂੰ ਜੀ ਸਕਦਾ।
ਹੂੰ। ਹੂੰ।
ਇੱਥੇ ਆਰ ਜੇ ਸਿਮਰਨ ਦੀ ਗੱਲ ਹੋ ਰਹੀ ਸੀ, ਇਸ ਨੂੰ ਲੈ ਕੇ ਪੁਲਿਸ ਵਾਲਿਆਂ ਦੇ ਵੱਲੋਂ ਕੀ ਕਿਹਾ ਗਿਆ ਜਾਣ ਤੋਂ ਪਹਿਲਾਂ ਸੁਣਦੇ ਹਾਂ, ਪਰ ਨਾਲ ਨਾਲ ਸਾਡਾ ਇਹੀ ਸੰਦੇਸ਼ ਹੈ ਨਵੇਂ ਸਾਲ ਤੇ ਕਿ ਨਕਾਰਾਤਮਕ ਸੋਚ ਨੂੰ ਨਾ ਅਪਣਾਓ, ਇਸ ਨੂੰ ਆਪਣੇ ਤੋਂ ਦੂਰ ਰੱਖੋ। ਨਕਾਰਾਤਮਕ ਸੋਚ ਰੱਖਣ ਵਾਲਿਆਂ ਦਾ ਵੀ ਸਗੋਂ ਬਾਈਕਾਟ ਕਰੋ, ਉਹਨਾਂ ਦੇ ਨਾਲ ਘੱਟ ਮਿਲਵਰਤਨ ਰੱਖੋ। ਨਰਿੰਦਰ ਸਿੰਘ ਕਪੂਰ ਤੋਂ ਮੈਂ ਸੁਣ ਰਹੀ ਸੀ ਜਦੋਂ ਦੱਸਦੇ ਨੇ ਕਿ ਜਿਹੜਾ ਨਕਾਰਾਤਮਕ ਬੰਦਾ ਉਸ ਤੋਂ ਤੁਸੀਂ ਕਿਵੇਂ ਦੂਰ ਰਹਿ ਸਕਦੇ ਹੋ। ਤੁਸੀਂ ਵੀ ਉਹ ਜ਼ਰੂਰ ਸੁਣਿਓ, ਉਸ ਦੇ ਵਿੱਚ ਉਹਨਾਂ ਨੇ ਕੀ ਜਵਾਬ ਦਿੱਤਾ ਸੀ, ਕਿਉਂਕਿ ਉਹਨਾਂ ਦੇ ਲਫ਼ਜ਼ ਅਤੇ ਕਹਿਣ ਦਾ ਢੰਗ, ਕਹਿਣ ਦਾ ਸਲੀਕਾ ਹੈ ਜਿਹੜਾ ਨਾ, ਉਹ ਸਾਡੇ ਦਿਲ ਦੇ ਵਿੱਚ ਵੱਜਦਾ ਹੈ। ਉਹ ਸਾਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝ ਆਉਂਦਾ ਕਿ ਕਿਵੇਂ ਅਸੀਂ ਨੈਗੇਟਿਵਿਟੀ ਤੋਂ ਬਚਣਾ ਹੈ, ਕਿਵੇਂ ਨਕਾਰਾਤਮਕ ਸੋਚ ਨੂੰ ਅਸੀਂ ਪਰੇ ਰੱਖਣਾ ਹੈ, ਨਕਾਰਾਤਮਕ ਲੋਕਾਂ ਦੇ ਨਾਲ ਕਿੰਜ ਅਸੀਂ ਡੀਲ ਕਰਨਾ ਹੈ ਤਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵਿਟੀ ਰੱਖ ਸਕੀਏ।
ਹੂੰ।
ਪ੍ਰਦੀਪ, ਮੇਰੇ ਨਾਲ ਇਸ ਪੂਰੇ ਮਾਮਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ, ਦੋ ਹਜ਼ਾਰ ਪੱਚੀ ਨੂੰ ਸਕਾਰਾਤਮਕ ਬਣਾਉਣ ਦੇ ਲਈ ਧੰਨਵਾਦ।